ਸੋਰਠ ਮਹਲਾ ਨੌਵਾਂ। ਰੇ ਨਰ ਇਹ ਸਾਚੀ ਜੀਅ ਧਾਰ। ਸਗਲ ਜਗਤ ਹੈ ਜੈਸੈ ਸੁਪਨਾ, ਬਿਨਸਤ ਲਗਤ ਨ ਬਾਰ। ਰੇ ਨਰ ਇਹ ਸਾਚੀ ਜੀਅ ਧਾਰ। ਸਗਲ ਜਗਤ ਹੈ ਜੈਸੈ ਸੁਪਨਾ, ਬਿਨਸਤ ਲਗਤ ਨ ਬਾਰ। ਰਹਾਉ। ਬਾਰੋ ਭੇਤ ਬਨਾਈ ਰਚ ਪਚ, ਰਹਤ ਨਹੀਂ ਦਿਨ ਚਾਰ। ਤੈਸੈ ਇਹ ਸੁਖ ਮਾਇਆ ਕੈ, ਉਰਜਿਓ ਕਹਾ ਗਵਾਰ। ਅਜਹੁ ਸਮਝ ਕਛ ਬਿਗਰਿਓ ਨਾਹਿਨ, ਭਜ ਲੈ ਨਾਮ ਮੁਰਾਰ। ਕਹੋ ਨਾਨਕ ਨਿਜ ਮਤ ਸਾਧਨ ਕੋ, ਭਾਖਿ ਤੋਹੈ ਪੁਕਾਰ। ਅਜਹੁ ਸਮਝ ਕਛ ਬਿਗਰਿਓ ਨਾਹਿਨ, ਭਜ ਲੈ ਨਾਮ ਮੁਰਾਰ। ਕਹੋ ਨਾਨਕ ਨਿਜ ਮਤ ਸਾਧਨ ਕੋ, ਭਾਖਿ ਤੋਹੈ ਪੁਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।